ਦੇਖੋ ਜੀ, ਮਨੀਕਰਨ ਸਾਹਿਬ ਇੰਨੀ ਜ਼ਿਆਦਾ ਬਰਸਾਤ ਹੋ ਰਹੀ ਹੈ, ਨਹਿਰਾਂ ਦੇ ਵਿੱਚ ਪਾਣੀ ਦੀ ਸਪੀਡ ਇੰਨੀ ਜ਼ਿਆਦਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟੇ ਤੋਂ ਪਾਣੀ ਦੀ ਰਫ਼ਤਾਰ ਜ਼ਿਆਦਾ ਤੇਜ਼ ਆ। ਇਹਨੇ ਦੇਖੋ ਪੁਲ ਵਗੈਰਾ ਇਹਨੂੰ ਵਹਾ ਕੇ ਲੈ ਜਾਣਾ, ਥੋੜ੍ਹੀ ਦੇਰ ਹੀ ਜਾਂਦੀ ਹੈ, ਕਿਉਂਕਿ ਪਾਣੀ ਪੁਲ ਦੇ ਨਾਲ ਟਕਰਾਉਣ ਲੱਗ ਗਿਆ ਜੀ। ਬਹੁਤ ਹੀ ਤੇਜ਼ ਬਾਰਿਸ਼ ਦੇ ਕਾਰਨ ਇੰਨਾ ਜ਼ਿਆਦਾ ਪਾਣੀ ਪਹਾੜਾਂ ਦਾ ਇਕੱਠਾ ਹੋ ਗਿਆ। ਦੇਖੋ ਸੜਕ ਦੇ ਵਿੱਚ ਦੀ ਜਿੱਥੋਂ ਦੀ ਵੀ ਜਗ੍ਹਾ ਮਿਲਦੀ ਹੈ, ਪਾਣੀ ਉੱਪਰ ਆਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਇੰਨੀ ਸਪੀਡ ਪਾਣੀ ਦੀ ਅੱਗੇ ਕੋਈ ਵੀ ਜ਼ੋਰ ਨਹੀਂ ਚੱਲਦਾ ਹੁੰਦਾ, ਨਾ ਕਿਸੇ ਪੁਲ ਦਾ ਨਾ ਸੜਕ ਦਾ। ਕੋਈ ਪਾਣੀ ਆਪਣਾ ਰਸਤਾ ਆਪ ਬਣਾ ਲੈਂਦਾ। ਬਹੁਤ ਮੁਸ਼ਕਲ ਦੇ ਵਿੱਚ ਇਹ ਸਿਸਟਮ ਹੈ ਜੀ ਉੱਥੋਂ ਦਾ। ਦੇਖੋ ਇੰਨੀ ਜ਼ਿਆਦਾ ਤੇਜ਼ ਰਫ਼ਤਾਰ ਪਾਣੀ ਦੀ ਜੀ, ਸੌ ਕਿਲੋਮੀਟਰ ਤੋਂ ਪਲੱਸ ਤੇਜ਼ ਰਫ਼ਤਾਰ ਹੈ ਪਾਣੀ ਦੀ। ਸੋਚੋ ਇਹ ਪਾਣੀ ਦਾ ਕੀ ਕੰਟਰੋਲ ਹੈ ਜੀ, ਜੇਕਰ ਇਹ ਟੁੱਟਦਾ, ਕਿਸੇ ਪਾਸੇ ਵੀ ਜਾਂਦਾ, ਤਾਂ ਇਹਦਾ ਕੀ ਕੋਈ ਕੰਟਰੋਲ ਕਰ ਲੂਗਾ ਪਾਣੀ? ਇਹਦੇ ਵਿੱਚ ਪਾਣੀ ਦੇ ਵਿੱਚ ਕੋਈ ਚੀਜ਼ ਵੀ ਅਟਕ ਨਹੀਂ ਸਕਦੀ, ਕੋਈ ਚੀਜ਼ ਵੀ ਖੜ੍ਹ ਨਹੀਂ ਸਕਦੀ, ਪਾਣੀ ਰੋੜ੍ਹ ਕੇ ਲੈ ਜਾਊ। ਦੇਖੋ ਜੀ, ਇਹ ਹੈ ਪਾਣੀ ਦੀ ਸਪੀਡ ਮਨੀਕਰਨ ਸਾਹਿਬ। ਬਰਸਾਤ ਦੇ ਕਾਰਨ ਜੀ ਇੰਨਾ ਜ਼ਿਆਦਾ ਪਾਣੀ ਦੀ ਰਫ਼ਤਾਰ ਹੈ ਜੋ ਉਹ ਨਹਿਰਾਂ ਦੇ ਵਿੱਚ ਵੱਧ ਚੁੱਕੀ ਹੈ। ਦੇਖੋ ਜੀ, ਮਨੀਕਰਨ ਸਾਹਿਬ ਇੰਨੀ ਜ਼ਿਆਦਾ ਬਰਸਾਤ ਹੋ ਰਹੀ ਹੈ, ਨਹਿਰਾਂ ਦੇ ਵਿੱਚ ਪਾਣੀ ਦੀ ਸਪੀਡ ਇੰਨੀ ਜ਼ਿਆਦਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟੇ ਤੋਂ ਪਾਣੀ ਦੀ ਰਫ਼ਤਾਰ ਜ਼ਿਆਦਾ ਤੇਜ਼ ਆ। ਇਹਨੇ ਦੇਖੋ ਪੁਲ ਵਗੈਰਾ ਇਹਨੂੰ ਵਹਾ ਕੇ ਲੈ ਜਾਣਾ, ਥੋੜ੍ਹੀ ਦੇਰ ਹੀ ਜਾਂਦੀ ਹੈ, ਕਿਉਂਕਿ ਪਾਣੀ ਪੁਲ ਦੇ ਨਾਲ ਟਕਰਾਉਣ ਲੱਗ ਗਿਆ ਜੀ। ਬਹੁਤ ਹੀ ਤੇਜ਼ ਬਾਰਿਸ਼ ਦੇ ਕਾਰਨ ਇੰਨਾ ਜ਼ਿਆਦਾ ਪਾਣੀ ਪਹਾੜਾਂ ਦਾ ਇਕੱਠਾ ਹੋ ਗਿਆ। ਦੇਖੋ ਸੜਕ ਦੇ ਵਿੱਚ ਦੀ ਜਿੱਥੋਂ ਦੀ ਵੀ ਜਗ੍ਹਾ ਮਿਲਦੀ ਹੈ, ਪਾਣੀ ਉੱਪਰ ਆਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਇੰਨੀ ਸਪੀਡ ਪਾਣੀ ਦੀ ਅੱਗੇ ਕੋਈ ਵੀ ਜ਼ੋਰ ਨਹੀਂ ਚੱਲਦਾ ਹੁੰਦਾ, ਨਾ ਕਿਸੇ ਪੁਲ ਦਾ ਨਾ ਸੜਕ ਦਾ। ਕੋਈ ਪਾਣੀ ਆਪਣਾ ਰਸਤਾ ਆਪ ਬਣਾ ਲੈਂਦਾ। ਬਹੁਤ ਮੁਸ਼ਕਲ ਦੇ ਵਿੱਚ ਇਹ ਸਿਸਟਮ ਹੈ ਜੀ ਉੱਥੋਂ ਦਾ। ਦੇਖੋ ਇੰਨੀ ਜ਼ਿਆਦਾ ਤੇਜ਼ ਰਫ਼ਤਾਰ ਪਾਣੀ ਦੀ ਜੀ, ਸੌ ਕਿਲੋਮੀਟਰ ਤੋਂ ਪਲੱਸ ਤੇਜ਼ ਰਫ਼ਤਾਰ ਹੈ ਪਾਣੀ ਦੀ। ਸੋਚੋ ਇਹ ਪਾਣੀ ਦਾ ਕੀ ਕੰਟਰੋਲ ਹੈ ਜੀ, ਜੇਕਰ ਇਹ ਟੁੱਟਦਾ, ਕਿਸੇ ਪਾਸੇ ਵੀ ਜਾਂਦਾ, ਤਾਂ ਇਹਦਾ ਕੀ ਕੋਈ ਕੰਟਰੋਲ ਕਰ ਲੂਗਾ ਪਾਣੀ? ਇਹਦੇ ਵਿੱਚ ਪਾਣੀ ਦੇ ਵਿੱਚ ਕੋਈ ਚੀਜ਼ ਵੀ ਅਟਕ ਨਹੀਂ ਸਕਦੀ, ਕੋਈ ਚੀਜ਼ ਵੀ ਖੜ੍ਹ ਨਹੀਂ ਸਕਦੀ, ਪਾਣੀ ਰੋੜ੍ਹ ਕੇ ਲੈ ਜਾਊ। ਦੇਖੋ ਜੀ, ਇਹ ਹੈ ਪਾਣੀ ਦੀ ਸਪੀਡ ਮਨੀਕਰਨ ਸਾਹਿਬ। ਬਰਸਾਤ ਦੇ ਕਾਰਨ ਜੀ ਇੰਨਾ ਜ਼ਿਆਦਾ ਪਾਣੀ ਦੀ ਰਫ਼ਤਾਰ ਹੈ ਜੋ ਉਹ ਨਹਿਰਾਂ ਦੇ ਵਿੱਚ ਵੱਧ ਚੁੱਕੀ ਹੈ। ਦੇਖੋ ਜੀ, ਮਨੀਕਰਨ ਸਾਹਿਬ ਇੰਨੀ ਜ਼ਿਆਦਾ ਬਰਸਾਤ ਹੋ ਰਹੀ ਹੈ, ਨਹਿਰਾਂ ਦੇ ਵਿੱਚ ਪਾਣੀ ਦੀ ਸਪੀਡ ਇੰਨੀ ਜ਼ਿਆਦਾ ਹੈ ਕਿ ਸੌ ਕਿਲੋਮੀਟਰ ਪ੍ਰਤੀ ਘੰਟੇ ਤੋਂ ਪਾਣੀ ਦੀ ਰਫ਼ਤਾਰ ਜ਼ਿਆਦਾ ਤੇਜ਼ ਆ। ਇਹਨੇ ਦੇਖੋ ਪੁਲ ਵਗੈਰਾ ਇਹਨੂੰ ਵਹਾ ਕੇ ਲੈ ਜਾਣਾ, ਥੋੜ੍ਹੀ ਦੇਰ ਹੀ ਜਾਂਦੀ ਹੈ, ਕਿਉਂਕਿ ਪਾਣੀ ਪੁਲ ਦੇ ਨਾਲ ਟਕਰਾਉਣ ਲੱਗ ਗਿਆ ਜੀ। ਬਹੁਤ ਹੀ ਤੇਜ਼ ਬਾਰਿਸ਼ ਦੇ ਕਾਰਨ ਇੰਨਾ ਜ਼ਿਆਦਾ ਪਾਣੀ ਪਹਾੜਾਂ ਦਾ ਇਕੱਠਾ ਹੋ ਗਿਆ। ਦੇਖੋ ਸੜਕ ਦੇ ਵਿੱਚ ਦੀ ਜਿੱਥੋਂ ਦੀ ਵੀ ਜਗ੍ਹਾ ਮਿਲਦੀ ਹੈ, ਪਾਣੀ ਉੱਪਰ ਆਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਇੰਨੀ ਸਪੀਡ ਪਾਣੀ ਦੀ ਅੱਗੇ ਕੋਈ ਵੀ ਜ਼ੋਰ ਨਹੀਂ ਚੱਲਦਾ ਹੁੰਦਾ, ਨਾ ਕਿਸੇ ਪੁਲ ਦਾ ਨਾ ਸੜਕ ਦਾ। ਕੋਈ ਪਾਣੀ ਆਪਣਾ ਰਸਤਾ ਆਪ ਬਣਾ ਲੈਂਦਾ। ਬਹੁਤ ਮੁਸ਼ਕਲ ਦੇ ਵਿੱਚ ਇਹ ਸਿਸਟਮ ਹੈ ਜੀ ਉੱਥੋਂ ਦਾ।
ਦੇਖੋ, ਇੰਨੀ ਜ਼ਿਆਦਾ ਤੇਜ਼ ਰਫ਼ਤਾਰ ਪਾਣੀ ਦੀ ਜੀ, ਸੌ ਕਿਲੋਮੀਟਰ ਤੋਂ ਪਲੱਸ ਤੇਜ਼ ਰਫ਼ਤਾਰ ਹੈ ਪਾਣੀ ਦੀ। ਸੋਚੋ, ਇਹ ਪਾਣੀ ਦਾ ਕੀ ਕੰਟਰੋਲ ਹੈ ਜੀ? ਜੇਕਰ ਇਹ ਟੁੱਟਦਾ, ਕਿਸੇ ਪਾਸੇ ਵੀ ਜਾਂਦਾ, ਤਾਂ ਇਹਦਾ ਕੀ ਕੋਈ ਕੰਟਰੋਲ ਕਰ ਲੂਗਾ ਪਾਣੀ? ਇਹਦੇ ਵਿੱਚ, ਪਾਣੀ ਦੇ ਵਿੱਚ ਕੋਈ ਚੀਜ਼ ਵੀ ਅਟਕ ਨਹੀਂ ਸਕਦੀ, ਕੋਈ ਚੀਜ਼ ਵੀ ਖੜ੍ਹ ਨਹੀਂ ਸਕਦੀ, ਪਾਣੀ ਰੋੜ੍ਹ ਕੇ ਲੈ ਜੂ। ਦੇਖੋ ਜੀ, ਇਹ ਹੈ ਪਾਣੀ ਦੀ ਸਪੀਡ ਮਨੀਕਰਨ ਸਾਹਿਬ। ਬਰਸਾਤ ਦੇ ਕਾਰਨ ਜੀ ਇੰਨਾ ਜ਼ਿਆਦਾ ਪਾਣੀ ਦੀ ਰਫ਼ਤਾਰ ਹੈ ਜੋ ਉਹ ਨਹਿਰਾਂ ਦੇ ਵਿੱਚ ਵੱਧ ਚੁੱਕੀ ਹੈ।